ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv. ਮੈਂ ਅਨੁਰੀਤ ਕੌਰ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਆਓ ਸੁਣਦੇ ਹਾਂ ਅੱਜ ਦੀਆਂ ਮੁੱਖ ਸਰਗਰਮੀਆਂ। ਕੈਨੇਡਾ ਦੇ ਤਿੰਨ ਸਿੱਖ ਮੈਂਬਰ ਪਾਰਲੀਮੈਂਟ ਸਰਦਾਰ ਜਸਰਾਜ ਸਿੰਘ ਹੱਲਣ, ਸਰਦਾਰ ਦਲਵਿੰਦਰ ਸਿੰਘ ਗਿੱਲ ਅਤੇ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਮੁੱਖ ਸਕੱਤਰ ਕੁਲਦੀਪ ਸਿੰਘ ਮੰਨਣ ਨੇ ਉਹਨਾਂ ਦਾ ਸਨਮਾਨ ਕੀਤਾ।
ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਰਹਿਮਤ ਕੀਤੀ, ਜਿੱਥੇ ਸਤਿਗੁਰਾਂ ਨੇ ਸਿੱਖ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਦਾ ਗੁਣ ਬਖਸ਼ਿਸ਼ ਕੀਤਾ, ਉੱਥੇ ਸਿੱਖ ਨੂੰ ਇਹ ਵੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਜਿੱਥੇ ਵੀ ਇਹਦਾ ਰੈਣ ਬਸੇਰਾ ਹੋਵੇ, ਉੱਥੇ ਵੀ ਗੁਰੂ ਕੀਆਂ ਸੰਗਤਾਂ ਦੇ ਨਾਲ ਤੇ ਸਮੁੱਚੀ ਮਨੁੱਖਤਾ ਦੇ ਨਾਲ ਜੁੜ ਕੇ ਰਹਿਣਾ। ਤੇ ਇਸ ਸਿਧਾਂਤ ਨੂੰ ਲੈ ਕੇ ਸਾਡੇ ਬਹੁਤ ਸਾਰੇ ਪੰਜਾਬੀ ਵੀਰ, ਖਾਸ ਕਰਕੇ ਸਿੱਖ, ਉਹ ਦੇਸ਼ਾਂ ਤੋਂ ਵਿਦੇਸ਼ਾਂ ਵਿੱਚ ਵੀ ਗਏ ਤੇ ਉਹਨੇ ਆਪਣੇ ਵਿਦੇਸ਼ਾਂ ਦੇ ਵਿੱਚ ਗੁਰੂ ਆਸ਼ੇ ਅਨੁਸਾਰ ਗੁਰਸਿੱਖੀ ਦੇ ਜੀਵਨ ਨੂੰ ਪਰਨਾਏ ਹੋਏ ਉਹ ਵੀ, ਤੇ ਨਾਲ ਉੱਥੋਂ ਦੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਵੀ ਆਪਣੀਆਂ ਜਿਹੜੀਆਂ ਉਹ ਧੁੰਮਾਂ ਪਾਈਆਂ। ਉਹਦੇ ਵਿੱਚੋਂ ਸਾਡੇ ਵਿੱਚ ਅੱਜ ਉਚੇਚੇ ਤੌਰ ਤੇ ਸਰਦਾਰ ਜਸਰਾਜ ਸਿੰਘ ਜੀ ਹੱਲਣ, ਜਿਹੜੇ ਐਮਪੀ ਆ, ਇਹ ਤਿੰਨ ਤੀਜੀ ਟਰਮ ਆਪਣੀ ਪੂਰੀ ਕਰ ਰਹੇ ਆ, ਉਚੇਚੇ ਤੌਰ ਤੇ ਅੱਜ ਪਹੁੰਚੇ ਤੇ ਨਾਲ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਗੁਰਦੁਆਰਾ ਸਾਹਿਬ ਦੇ ਉੱਥੇ ਪ੍ਰਧਾਨ ਵੀ ਰਹੇ ਆ। ਚਲੋ, ਸਰਦਾਰ ਅਮਰਪ੍ਰੀਤ ਸਿੰਘ ਜੀ ਗਿੱਲ, ਇਹ ਜਿਨ੍ਹਾਂ ਨੂੰ ਮੈਨੂੰ ਹੁਣੇ ਦੱਸਿਆ ਗਿਆ ਕਿ ਇਹਨਾਂ ਨੂੰ ਬਤੌਰ ਪ੍ਰਧਾਨ ਜ਼ਿਆਦਾ ਲੋਕ ਜਾਣਦੇ ਆ, ਭਾਵੇਂ ਐਮਪੀ ਵੀ ਆ। ਇਹ ਗੁਰੂ ਦੀ ਬਖਸ਼ਿਸ਼ ਤੇ ਰਹਿਮਤ ਆ ਕਿ ਵਿਦੇਸ਼ ਵਿੱਚ ਜਾ ਕੇ ਸੱਤ ਸਮੁੰਦਰੋਂ ਪਾਰ ਗੁਰਸਿੱਖੀ ਜੀਵਨ ਤੇ ਗੁਰਸਿੱਖੀ ਸਿਧਾਂਤ ਨੂੰ ਪ੍ਰਣਾਏ ਹੋ ਕੇ ਚੱਲਣਾ, ਇਹ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਆ। ਉਹਨਾਂ ਦੇ ਨਾਲ ਸਰਦਾਰ ਦਲਵਿੰਦਰ ਸਿੰਘ ਜੀ ਗਿੱਲ ਐਮਪੀ ਸਾਹਿਬ, ਇਹ ਅੱਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਸਿੱਖਾਂ ਦੇ ਕੇਂਦਰੀ ਧੁਰੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਸਤਿਗੁਰਾਂ ਦੇ ਕਰਨ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਅਮਰਪ੍ਰੀਤ ਸਿੰਘ ਜੀ ਬੈਂਸ, ਇਹ ਜਿਹੜੀਆਂ ਸਾਰੀਆਂ ਸ਼ਖਸੀਅਤਾਂ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਨਾਲ ਹਿੱਸੇ ਆਉਂਦੇ ਮਾਣ ਤਾਣ, ਨਹੀਂ ਤਾਂ ਲੋਚਦੇ ਹਰ ਕੀ ਆ ਸਾਰਾ। ਤੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ ਚੋਹਲਾ, ਚੋਹਲਾ ਸਾਹਿਬ ਜਿਹੜੇ ਦੇਸ਼ ਪ੍ਰਦੇਸ਼ ਉੱਥੇ ਟਾਈਮਸ ਦੇ ਸੰਪਾਦਕ ਵੀ ਆ, ਕਿਉਂਕਿ ਸਾਡੇ ਤੇ ਉੱਥੇ ਦੀ ਪ੍ਰੈਸ ਦਾ ਬੜਾ ਫਰਕ ਆ। ਉਹ ਆਜ਼ਾਦਾਨਾ ਤੌਰ ਤੇ, ਭਾਵੇਂ ਇੱਥੇ ਵੀ ਆਜ਼ਾਦਾਨਾ ਹੀ ਆ, ਪਰ ਫਿਰ ਵੀ ਉੱਥੇ ਵੱਧ ਡੈਮੋਕ੍ਰੈਟਿਕ ਨੋਰਮ ਦੇ ਅਨੁਸਾਰ ਉਹਨਾਂ ਨੂੰ ਵੱਧ ਉੱਥੇ ਅਧਿਕਾਰ ਹੈਗੇ ਤੇ ਉਹ ਬੇਬਾਕੀ ਨਾਲ ਆਪਣੀ ਸਾਰੀ ਗੱਲ ਕਰਦੇ ਆ। ਸੋ ਇਹ ਅੱਜ ਉਚੇਚੇ ਤੌਰ ਤੇ ਸਾਰੇ ਇੱਥੇ ਪਹੁੰਚੇ ਆ। ਮੈਂ ਜੀਓ ਆਇਆਂ ਆਖਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਇਸ ਸਥਾਨ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ, ਤੇ ਇਹਨਾਂ ਦੇ ਵਿੱਚ ਉਚੇਚੇ ਤੌਰ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ, ਜਿਹੜੇ ਆਪ ਵੀ ਪਿੱਛੇ ਵਿਦੇਸ਼ ਦਾ ਦੌਰਾ ਕਰਕੇ ਆਏ ਆ, ਉਹ ਉਚੇਚੇ ਤੌਰ ਤੇ ਅੱਜ ਇਹਨਾਂ ਦੀ ਆਮਦ ਤੇ ਪਹੁੰਚੇ ਆ ਤੇ ਤਿੰਨ ਚਾਰ ਦਿਨ ਦੇ ਲਗਾਤਾਰ ਮੇਰੇ ਨਾਲ ਵੀ ਇਹ ਇਨ ਟੱਚ ਸੀਗੇ ਵੀ ਤੁਸੀਂ ਜ਼ਰੂਰ ਆਇਓ। ਤੇ ਨਾਲ ਸਾਡਾ ਉੱਥੋਂ ਕੈਲਗਰੀ ਤੋਂ ਸਰਦਾਰ ਫੁੰਮਣ ਸਿੰਘ, ਜਿਹੜਾ ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ ਤੇ ਉੱਥੇ ਵੀ ਵਿਦੇਸ਼ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੇਬਾਕੀ ਨਾਲ ਗੱਲ ਕਰਦਾ। ਸੋ ਕੁਲਵੰਤ ਸਿੰਘ ਜੀ ਮੰਨਣ, ਹੋਰ ਬਹੁਤ ਸਾਰੇ ਸਾਡੇ ਅਧਿਕਾਰੀ ਸਾਹਿਬਾਨ ਪਹੁੰਚੇ ਆ। ਸੋ ਮੈਂ ਇਹਨਾਂ ਨੂੰ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਨੂੰ ਜੀਓ ਆਇਆਂ ਆਖਦਾ, ਧੰਨਵਾਦ ਵੀ ਕਰਦਾ। ਦੋ ਪਾਸਿਆਂ ਦਾ ਧੰਨਵਾਦ, ਇੱਕ ਤਾਂ ਗੁਰਸਿੱਖੀ ਜੀਵਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਤੇ ਦੂਜਾ ਵਿਦੇਸ਼ ਦੇ ਵਿੱਚ ਰਹਿ ਕੇ ਸਾਡੇ ਵਾਂਗੂ ਨਹੀਂ, ਉੱਥੇ ਬਹੁਤ ਵਿਦਨ ਪਾਰਟੀ ਜਿਹੜੇ ਨੋਮੀਨੇਸ਼ਨ ਲੈਣੀ ਹੁੰਦੀ ਆ ਤੇ ਬਹੁਤ ਪਾਣੀ ਪੁਣ ਕੇ ਜਾਲੀ ਵਿੱਚ ਹੀ ਨਿਕਲਦਾ, ਉਹ ਬੜੀ ਵੱਡੀ ਇੱਕ ਮਹਾਰਤ ਚਾਹੀਦੀ ਹੁੰਦੀ ਆ। ਸੋ ਉੱਥੋਂ ਵੀ ਉਸ ਵਿੱਚੋਂ ਵੀ ਤੇ ਗੁਰਸਿੱਖੀ ਅਨੁਸਾਰ ਵੀ ਇਹ ਪੂਰੇ ਤੌਰ ਤੇ ਆਪਣਾ ਯੋਗਦਾਨ ਪਾ ਰਹੇ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਜੀ ਆਪਣੀ ਬੁੱਕਲ 'ਚ ਲੈ ਕੇ ਰੱਖਣ ਤਾਂ ਕਿ ਸਮੁੱਚੀ ਮਨੁੱਖਤਾ ਦਾ ਤੇ ਸਰਬੱਤ ਦਾ ਭਲਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ ਸੀ, ਉਹਦੇ ਅਨੁਸਾਰ ਜੀਵਨ ਜਿਉਣ। ਤੇ ਇੱਕ ਮੈਨੂੰ ਹੁਣੇ ਨਹੀਂ ਦੱਸਿਆ ਕਿ ਇਹਨਾਂ ਸਾਰਿਆਂ ਦੇ ਕਰਤਾ ਧਰਤਾ ਸਰਪੰਚ ਸਾਹਿਬ ਕਿੱਧਰ ਗਏ? ਅੰਮ੍ਰਿਤਪਾਲ, ਅੰਮ੍ਰਿਤਪਾਲ ਸਿੰਘ, ਜਿਹੜਾ ਕਿਉਂਕਿ ਸਾਡੇ ਵਾਂਗੂ ਨਹੀਂ, ਉੱਥੇ ਸਾਰਾ ਕੰਮ ਜਿਹੜੇ ਆ ਨਾ ਪੀਏ ਹੀ ਕਰਦੇ ਆ। ਮੈਂ ਵੀ ਆਪਣੇ ਉੱਥੇ ਗਿਆ ਦੋ ਚਾਰ ਵਾਰੀ ਦੋ ਹਜ਼ਾਰ ਸੱਤ ਤੋਂ ਪਹਿਲਾਂ, ਤੇ ਮੈਂ ਇੱਕ ਐਮਪੀ ਨੂੰ ਮਿਲਣ ਗਿਆ ਤੇ ਉਹ ਕਹਿੰਦੇ ਜੀ ਇੱਥੇ ਐਮਪੀ ਨਹੀਂ ਮਿਲਣਾ, ਇੱਥੇ ਤਾਂ ਪੀਏ ਮਿਲਣਾ, ਐਮਪੀ ਤਾਂ ਆਪਣੇ ਕੰਮ ਤੇ ਗਏ ਹੋ ਆ। ਤੇ ਇਸ ਕਰਕੇ ਦਸਾਂ ਨੌਹਾਂ ਦੀ ਕਿਰਤ ਵੀ ਕਰਦੇ ਆ, ਬਰਕਤਾਂ ਵੀ ਸਤਿਗੁਰੂ ਜੀ ਪਾਉਂਦੇ ਆ। ਸੋ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਵੀਰਾਂ ਨੂੰ ਜੀ ਆਇਆਂ ਤੇ ਧੰਨਵਾਦ ਕਰਦਾ। ਮੈਂ ਹੁਣ ਕਿਉਂਕਿ ਜਾਣਾ ਥੋੜ੍ਹਾ ਜਿਹਾ ਤੇ ਡਾਕਟਰ ਸਾਹਿਬ ਦਾ ਹਦਾਇਤ ਸੱਕ ਸੀਗਾ, ਤੇ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਪ੍ਰੀਤ ਸਿੰਘ ਗਿੱਲ, ਮੈਂਬਰ ਆਫ ਪਾਰਲੀਮੈਂਟ ਕੈਲਗਰੀ ਸਕਾਈਵਿਊ ਤੋਂ ਅੱਜ ਗੁਰੂ ਕੀ ਨਗਰੀ ਵਿੱਚ ਦਰਸ਼ਨ ਦਿਦਾਰੇ ਕਰਨ ਪਹੁੰਚੇ ਹਾਂ ਤੇ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਹੋਰ ਸਾਰੇ ਹੀ ਡਾਕਟਰ ਸਾਹਿਬ, ਡਾਕਟਰ ਚੀਮਾ ਸਾਹਿਬ, ਸਾਰਿਆਂ ਨੇ ਸਾਨੂੰ ਅ, ਜੀ ਆਇਆਂ ਨੂੰ ਆਖਿਆ। ਤੇ ਸ਼ੁਰੂ ਤੋਂ ਹੀ ਜਿਵੇਂ ਅ, ਗੁਰਬਾਣੀ ਦਾ ਫਲਸਫਾ ਹੋਵੇ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ।
ਜਿਵੇਂ ਆਪਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਮਨੁੱਖਤਾ ਦੀ ਸੇਵਾ ਕਰਦੇ ਹਾਂ, ਉਸੇ ਤਰ੍ਹਾਂ ਸਾਡੀਆਂ ਡਿਊਟੀਆਂ ਉੱਥੇ ਕੈਨੇਡਾ 'ਚ ਲੱਗੀਆਂ ਅਤੇ ਸਾਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਵੀ ਅਸੀਂ ਜਦੋਂ ਪੱਗਾਂ ਬੰਨ੍ਹ ਕੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬੀ ਭਰਾ ਅਤੇ ਸਾਰੀ ਮਨੁੱਖਤਾ ਲਈ, ਸਾਰੇ ਕੈਨੇਡੀਅਨਸ ਲਈ ਕੰਮ ਕਰਦੇ ਹਾਂ ਅਤੇ ਸਾਰੀ ਦੁਨੀਆ ਦੇ ਭਲੇ ਲਈ ਜੋ ਸਤਿਗੁਰ ਨੇ ਸਾਨੂੰ ਸਮੱਤ ਬਖਸ਼ੀ, ਉਸ ਮੁਤਾਬਕ ਕੰਮ ਕਰਦੇ ਹਾਂ ਅਤੇ ਇੱਥੇ ਆ ਕੇ ਗੁਰੂ ਕੀ ਨਗਰੀ ਬਹੁਤ ਮਾਣ ਮਹਿਸੂਸ। ਕੋਰਸ ਜੀ ਉੱਥੇ ਕਮਿਊਨਿਟੀਆਂ ਜਿਹੜੀਆਂ ਇਕੱਠੀ ਹੋ ਕੇ ਰਹਿੰਦੀ ਆ ਅਤੇ ਆਪਣੇ ਪੰਜਾਬੀ ਸਕੂਲ ਨੇ, ਜੇ ਆਪਾਂ ਕੈਲਗਰੀ ਦੀ ਵੀ ਗੱਲ ਕਰਦੇ ਹਾਂ, ਸਾਡਾ ਖਾਲਸਾ ਸਕੂਲ ਆ, ਬਾਕੀ ਗੁਰਮਤਿ ਦੀਆਂ ਕਲਾਸਿਸ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ ਸਕੂਲ ਦੇ ਵਿੱਚ ਦੋ ਤਿੰਨ ਆਪਣੇ ਉੱਥੇ ਪੰਜਾਬੀ ਸਕੂਲ ਨੇ ਜਿਹੜੇ ਫੁੱਲ ਟਾਈਮ ਸਕੂਲ ਨੇ ਅਤੇ ਉਹਨਾਂ ਜਿੱਥੇ ਉਹ ਜੋ ਕੈਨੇਡੀਅਨ ਕਰਿਕੂਲਮ ਆ ਕੈਲਗਰੀ ਬੋਰਡ ਆਫ ਐਜੂਕੇਸ਼ਨ ਦਾ, ਉਹਨੂੰ ਪੜ੍ਹਾਉਂਦੇ, ਉਸ ਦੇ ਨਾਲ ਨਾਲ ਗੁਰਮਤਿ ਦੀ ਸਟੱਡੀ, ਕੀਰਤਨ ਦੀ ਸਟੱਡੀ ਨਾਲ ਹੁੰਦੀ ਆ, ਸਪੋਰਟਸ ਦਾ ਪੂਰਾ ਧਿਆਨ ਰੱਖਿਆ ਜਾਂਦਾ। ਅਤੇ ਇਹ ਵੀ ਦੱਸ ਕੇ ਖੁਸ਼ੀ ਹੁੰਦੀ ਜਦੋਂ ਸਕੂਲ ਵੀ ਖੋਲ੍ਹੇ, ਸਾਡੇ ਤਕਰੀਬਨ ਸਾਢੇ ਕੁ ਅੱਠ ਸੌ ਸਕੂਲ ਆ ਉੱਥੇ ਸਾਡੇ ਜਿਹੜੀ ਸਟੇਟ ਦੇ, ਉਹਨਾਂ 'ਚੋਂ ਪਹਿਲੇ ਟੋਪ ਪੰਦਰ੍ਹਵੇਂ ਪੰਦਰਾਂ ਨੰਬਰਾਂ 'ਚੋਂ ਆਪਣਾ ਖਾਲਸਾ ਸਕੂਲ ਕੈਲਗਰੀ ਦਾ ਆ ਰਿਹਾ, ਜਿੱਥੇ ਉਹ ਜਿਹੜੀ ਐਜੂਕੇਸ਼ਨ ਆ ਉਹਨੂੰ ਰੱਖਣਾ, ਨਾਲ ਗੁਰਮਤਿ ਐਜੂਕੇਸ਼ਨ ਵੀ ਪੜ੍ਹਾਈ ਜਾਂਦੀ। ਬਾਕੀ ਪੇਰੈਂਟਸ ਅਵੇਅਰ ਨੇ। ਜੇ ਆਪਾਂ ਜਸਰਾਜ ਸਿੰਘ ਦੀ ਗੱਲ ਕਰੀਏ, ਇਹਨਾਂ ਦਾ ਬਰਥ ਇੱਥੋਂ ਦਾ ਨਹੀਂ ਗਾ, ਆਪਣਾ ਕੈਨੇਡਾ ਦਾ ਨਹੀਂ ਗਾ, ਪਰ ਫਿਰ ਵੀ ਸਿੱਖੀ ਸਾਂਭੀ ਹੋਈ, ਸੋਰੀ ਇੰਡੀਆ ਦਾ ਨਹੀਂ ਗਾ, ਉੱਥੇ ਬਾਹਰਲੇ ਜੰਮਪਲ ਨੇ, ਫਿਰ ਵੀ ਪੂਰੇ ਆਪਣੇ ਸਿੱਖੀ ਸਰੂਪ ਦੇ ਵਿੱਚ ਰਹੇ ਨੇ ਇਹ। ਚਲੋ ਮੈਂ ਇੱਥੋਂ ਬਾਰ੍ਹਵੀਂ ਚੋਂ ਪੜ੍ਹਦਾ ਗਿਆ ਸੀਗਾ ਅਤੇ ਇਸ ਇਹ ਇਹਨਾਂ ਉਪਰਾਲਿਆਂ ਸਦਕਾ ਹੀ ਜੋ ਉੱਥੇ ਸਾਡੇ ਪੁਰਾਣੇ ਪਾਇਨੀਅਰਸ, ਜਿਹੜੇ ਪੁਰਾਣੇ ਪੰਜਾਬੀ ਗਏ ਨੇ, ਉਹਨਾਂ ਨੇ ਗੁਰਮਤਿ ਨੂੰ ਨਹੀਂ ਪਿੱਛੇ ਕੀਤਾ, ਜਿੱਥੇ ਆਪਣੇ ਕੰਮਾਂ ਕਾਰਾਂ 'ਚ ਮੂਹਰੇ ਤਰੱਕੀ ਕੀਤੀ, ਇਸੇ ਤਰ੍ਹਾਂ ਹੀ ਆਪਣੇ ਸਕੂਲ ਕਾਲਜ ਸਾਰੇ ਨਾਲ ਨਾਲ ਖੁੱਲ੍ਹੇ ਹੋਏ ਨੇ ਅਤੇ ਇਤਫਾਕ ਦੇ ਨਾਲ ਸਾਰੇ ਪੰਜਾਬੀ ਭਰਾ ਉੱਥੇ ਰਹਿ ਰਹੇ ਨੇ।
ਜਿਹੜੇ ਹੁਣ ਯੂਥ ਜਾਣਾ ਚਾਹੁੰਦਾ, ਉਹਨਾਂ ਲਈ ਥੋੜ੍ਹਾ ਟਫ ਹੋ ਗਿਆ। ਵੀਜ਼ਾ ਪ੍ਰਣਾਲੀ ਜਿਹੜੀ ਹੈ, ਉਹ ਸਿਸਟਮ ਹੈ, ਉਹ ਬੜਾ ਟਫ ਹੋ ਚੁੱਕਿਆ ਜੀ, ਬੜੇ ਰਿਫਿਊਜ਼ਲ ਰੇਟ ਜਿਹੜਾ ਵੱਧ ਚੁੱਕਿਆ, ਉਹਨੂੰ ਲੈ ਕੇ ਕੁਝ ਖਾਸ
ਜਿਨ੍ਹਾਂ ਨੇ ਜਾਣਾ, ਦੇਖੋ ਕਈ ਇਹੋ ਜਿਹੇ ਪ੍ਰੋਗਰਾਮਸ ਨੇ ਜਿਨ੍ਹਾਂ ਦੇ ਵਿੱਚ ਜਾ ਸਕਦੇ, ਜਿਵੇਂ ਚੀਮਾ ਸਾਹਿਬ ਨੇ ਗੱਲ ਕੀਤੀ ਹੈ, ਸਾਡੇ ਬੱਚਿਆਂ ਦਾ ਐਕਸਚੇਂਜ ਪ੍ਰੋਗਰਾਮ ਹੁੰਦਾ, ਜਿਹੜੇ ਬੱਚਿਆਂ ਨੇ ਇੱਥੇ ਆ ਕੇ ਪੜ੍ਹਨਾ ਉਸ ਤਹਿ ਤਹਿਤ ਵੀ ਤੁਸੀਂ ਜਾ ਸਕਦੇ ਹੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲੀਆਂ ਆਉਣੀਆਂ ਨੇ ਅਤੇ ਜਿਹਨੇ ਇੱਥੇ ਵੀ ਬਹੁਤ ਸੋਹਣਾ ਮੌਕਾ, ਜਿਹਨੇ ਇੱਥੇ ਰਹਿ ਕੇ ਪੜ੍ਹਨਾ, ਜੇ ਬਾਹਰ ਜਾਣ ਦੇ ਲਈ ਉਹਨਾਂ ਦੇ ਵੀ ਡੋਰ ਹਜੇ ਵੀ ਖੁੱਲ੍ਹੇ ਨੇ ਅਤੇ ਉਹ ਅਪ ਟੂ ਸਟੂਡੈਂਟਸ।
ਪਰ ਜਿਹੜਾ ਯੂਥ ਚਾਹਵਾਨ ਹੈ, ਜਾਣ ਦੀ ਇੱਛਾ ਰੱਖਦਾ, ਉਹਨਾਂ ਲਈ ਕੋਈ ਖਾਸ ਮੈਸੇਜ ਹੈ ਤੁਹਾਡਾ?
ਬਿਲਕੁਲ, ਕੈਨੇਡਾ ਲੈਂਡ ਜਿਹੜੀ ਹੈਗੀ ਓਪਰਚੁਨਿਟੀਜ਼ ਦੀ ਲੈਂਡ ਆ। ਦੇਖੋ ਅਸੀਂ ਸਾਰੇ ਉੱਥੇ ਇੱਕ ਇਮੀਗ੍ਰੈਂਟ ਪਰਿਵਾਰਾਂ 'ਚੋਂ ਗਏ ਹਾਂ ਅਤੇ ਇਹੋ ਜਿਹਾ ਮੁਲਕ ਆ, ਉੱਥੇ ਜਾ ਕੇ ਤੁਸੀਂ ਕੋਈ ਵਿਤਕਰਾ ਨਹੀਂ ਤੁਹਾਡੇ ਨਾਲ ਕੀਤਾ ਜਾਂਦਾ। ਜੋ ਉੱਥੋਂ ਦਾ ਜੰਮਿਆ ਪਲਿਆ ਗੋਰਾ ਬਣ ਸਕਦਾ, ਉਹ ਅਸੀਂ ਬਣ ਸਕਦੇ ਹਾਂ। ਸੋ ਇਹ ਲੈਂਡ ਆਫ ਓਪਰਚੁਨਿਟੀ ਆ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕੈਨੇਡੀਅਨ ਸਿੱਖ ਅਖਵਾ ਕੇ। ਅਸੀਂ ਜੋ ਸਾਡਾ ਉੱਥੋਂ ਦੇ ਸਿਟੀਜ਼ਨ ਆ ਅਸੀਂ, ਸਾਡੀ ਉਹ ਇਕੱਲੀ ਕਰਮ ਭੂਮੀ ਨਹੀਂ, ਸਾਡੇ ਲਈ ਸਾਰਾ ਕੁਛ ਕੈਨੇਡਾ ਵੀ ਹੈ। ਜਿੱਥੇ ਪੰਜਾਬ ਦੇ ਜੰਮੇ ਪਲੇ, ਜਿੰਨਾ ਮੋਹ ਸਾਨੂੰ ਇੱਥੇ ਦਾ, ਇਸੇ ਤਰ੍ਹਾਂ ਹੀ ਸਾਨੂੰ ਕੈਨੇਡਾ ਦਾ ਮੋਹ ਆ।
ਜਦੋਂ ਉੱਥੇ ਬੈਠੇ ਇੱਥੋਂ ਦੀ ਖਬਰਾਂ ਸੁਣਦੇ ਹੋ ਕਿ ਐਗਜ਼ਾਮ 'ਚ ਕੜੇ ਲੁਹਾ ਲਏ, ਕਕਾਰ ਉਤਾਰਨ ਲਈ ਕਿਹਾ ਗਿਆ, ਉਦੋਂ ਕੀ ਮਹਿਸੂਸ ਕਰਦੇ ਹੋ? ਉਹ ਵੀ ਇੰਡੀਆ 'ਚ, ਪੰਜਾਬ 'ਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਇੱਥੇ।
ਨਹੀਂ, ਇਹੋ ਜਿਹਾ ਕੁਛ ਨਹੀਂ। ਪੰਜਾਬ 'ਚ ਮੈਂ ਹਾਂਜੀ ਕਈ ਉਹਦੇ ਬਾਰੇ ਮੈਨੂੰ ਬਾਹਲਾ ਪਤਾ ਨਹੀਂ ਪੰਜਾਬ ਬਾਰੇ, ਪਰ ਕੈਨੇਡਾ ਦੇ ਵਿੱਚ ਇਹੋ ਜਿਹਾ ਕਦੇ ਕੋਈ ਰੂਲ ਨਹੀਂ, ਤੁਹਾਨੂੰ ਫੁੱਲ ਫਰੀਡਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਦਾਸ ਜਸਰਾਜ ਸਿੰਘ ਹਲਨ, Member of Parliament Calgary East ਤੇ ਸ਼ੈਡੋ ਮਿਨਿਸਟਰ ਫਾਰ ਫਾਈਨਾਂਸ। ਪਹਿਲਾਂ ਤਾਂ ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਵੀ ਸਾਨੂੰ ਇਸ ਧਰਤੀ ਤੇ ਸਾਨੂੰ you know ਇੱਥੇ ਟਾਈਮ ਬਖਸ਼ਿਆ ਆ ਤੇ ਸਾਨੂੰ ਦਰਬਾਰ ਸਾਹਿਬ ਅ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ। ਤੇ ਮੈਂ ਖਾਸ ਕਰਕੇ ਧੰਨਵਾਦੀ ਹਾਂ ਧਾਮੀ ਸਾਹਿਬ, ਚੀਮਾ ਸਾਹਿਬ ਵੀ ਇੰਨਾ ਵਧੀਆ ਸਾਨੂੰ ਰਿਸੀਵ ਕੀਤਾ ਇੱਥੇ। ਅ, ਸਾਡੀ ਪੂਰੀ ਟੀਮ ਵੱਲੋਂ ਅ, ਭਾਈ ਅਮਨਪ੍ਰੀਤ ਸਿੰਘ ਗਿੱਲ, ਮੈਂਬਰ ਪਾਰਲੀਮੈਂਟ ਕੈਲਗਰੀ ਸਕਾਈਵਿਊ, ਦਲਵਿੰਦਰ ਸਿੰਘ ਗਿੱਲ, ਮੈਂਬਰ ਪਾਰਲੀਮੈਂਟ ਸਕਾਈਵਿਊ ਤੇ ਕੈਲਗਰੀ ਮੈਕਨਾਈਟ, ਅਮਨਪ੍ਰੀਤ ਸਿੰਘ ਬੈਂਸ ਅਮਨਪ੍ਰੀਤ ਸਿੰਘ ਬੈਂਸ ਸਾਹਿਬ ਤੇ ਅੰਮ੍ਰਿਤ ਹੇਅਰ, ਸਾਡੀ ਸਾਰੀ ਟੀਮ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਸਾਰਿਆਂ ਦਾ ਇੱਕੋ ਹੀ ਮਿਸ਼ਨ ਆ। ਹੁਣ ਜਿੱਦਾਂ ਮਹਾਰਾਜ ਵੀ ਕਹਿੰਦੇ ਆ ਵੀ ਉਹਨਾਂ ਨੇ, ਚਲੋ ਮਹਾਰਾਜ ਨੇ ਸਾਨੂੰ ਇਹ ਇਹ ਪੋਸਟਾਂ ਬਖਸ਼ੀਆਂ, ਬਟ ਮਹਾਰਾਜ ਵੀ ਆਪ ਕਹਿੰਦੇ ਆ ਵੀ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ, ਇਹ ਸਾਰੀ ਵਡਿਆਈ ਮਹਾਰਾਜ ਦੀ ਆ। ਤੇ ਸਾਡਾ ਅਸੀਂ ਕਹਿ ਲਓ ਵੀ ਅਸੀਂ ਇਹ ਫਰਜ਼ ਸਮਝਦੇ ਹਾਂ ਵੀ ਚਾਹੇ ਜਿਹੜੇ ਸਾਡੇ ਬੱਚੇ ਇੱਥੇ ਦੇ ਨੇ ਜਾਂ ਉੱਥੇ ਦੇ ਨੇ, ਜਦੋਂ ਇੱਧਰ ਆਉਂਦੇ ਆ, ਉੱਧਰ ਜਾਂਦੇ ਆ, ਸਾਡਾ ਇਹੀ ਇੱਕ ਗੋਲ ਆ ਵੀ ਇੱਕ ਤਾਂ ਉਹਨਾਂ ਦੀ you know safety security number one ਹੋਣੀ ਚਾਹੀਦੀ ਆ, ਪਰ ਨਾਲ ਦੇ ਨਾਲ ਵੀ ਜਿਹੜੀਆਂ you know ਸੇਵਾਵਾਂ ਜਾਂ ਕਹਿ ਲਓ ਵੀ ਜੋ ਵੀ ਸਾਨੂੰ ਅ, ਦਿੱਤਾ ਗਿਆ ਐਸ ਫਾਰ ਐਜ਼ ਕਹਿ ਲਓ ਵੀ ਜਿਹੜੀ ਗੁਰਸਿੱਖੀ ਬਖਸ਼ੀ ਆ, ਵੀ ਉਹ ਜਿੰਨਾ ਅਸੀਂ ਵਧਾ ਸਕਦੇ ਹਾਂ, that's better for both countries, that's better for humanity.
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਬਜ਼ੁਰਗਾਂ ਨੂੰ ਜਿਹੜੀ ਮੁਫਤ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਈ ਜਾ ਰਹੀ ਹੈ, ਉਸ ਦੌਰਾਨ ਬਜ਼ੁਰਗਾਂ ਨੂੰ ਹਰ ਸਹੂਲਤ ਮਿਲ ਰਹੀ ਹੈ। ਸੀਐਮ ਮਾਨ ਵੱਲੋਂ ਬਜ਼ੁਰਗਾਂ ਦਾ ਆਪਣੇ ਮਾਂ-ਪਿਓ ਵਾਂਗ ਖਿਆਲ ਰੱਖਣ ਤੇ ਆਓ ਸੁਣਦੇ ਹਾਂ ਬਜ਼ੁਰਗਾਂ ਨੇ ਇਸ ਤੇ ਕਿਸ ਤਰ੍ਹਾਂ ਆਪਣੀ ਖੁਸ਼ੀ ਬਿਆਨ ਕੀਤੀ।
ਮੈਂ ਇਸ ਯਾਤਰਾ ਬਾਰੇ ਕੁਝ ਕਹਿਣਾ ਚਾਹੁੰਦਾ ਹਾਂ। ਇੱਥੋਂ ਅਸੀਂ ਚੱਲੇ ਹਾਂ ਤਾਂ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਸਾਨੂੰ ਤੋਰਿਆ ਗਿਆ ਹੈ। ਜਿਸ ਟਾਈਮ ਅਸੀਂ ਰਸਤੇ ਦੇ ਵਿੱਚ ਪਹੁੰਚੇ ਹਾਂ, ਟਾਈਮ ਟਾਈਮ ਤੇ ਸਾਨੂੰ ਰੋਟੀ ਪਾਣੀ ਔਰ ਚਾਹ ਪਾਣੀ, ਔਰ ਜਿਸ ਤਰ੍ਹਾਂ ਕਿ ਸਾਰੇ ਬਜ਼ੁਰਗਾਂ ਦੀ ਇਹ ਯਾਤਰਾ ਹੈ, ਟਾਈਮ ਟੂ ਟਾਈਮ ਸਾਰਾ ਕੁਝ ਮਿਲਦਾ ਰਿਹਾ ਹੈ। ਅੰਮ੍ਰਿਤਸਰ ਪਹੁੰਚਣ ਵੇਲੇ ਹੋਟਲ ਦੇ ਅੰਦਰ ਪਹੁੰਚ ਕੇ ਸਾਡਾ ਬਹੁਤ ਵਧੀਆ ਸਵਾਗਤ ਹੋਇਆ ਹੈ। ਸਾਨੂੰ ਕਮਰੇ ਮਿਲੇ ਹਨ ਤੇ ਉੱਥੇ ਜਾ ਕੇ ਅਸੀਂ ਆਰਾਮ ਨਾਲ ਰਹੇ ਹਾਂ। ਰੋਟੀ ਪਾਣੀ ਸਾਰਾ ਕੁਝ ਟਾਈਮ ਟਾਈਮ ਤੇ ਮਿਲਿਆ। ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਮੰਦਿਰ ਹੋ ਕੇ ਅਸੀਂ ਤੇਰਾਂ ਤਰੀਕ, ਗਿਆਰਾਂ ਤਰੀਕ ਨੂੰ ਗਏ ਸੀ ਔਰ ਤੇਰਾਂ ਤਰੀਕ ਨੂੰ ਅਸੀਂ ਤਕਰੀਬਨ ਸ਼ਾਮ ਦੇ ਪੰਜ ਵਜੇ ਵਾਪਸ ਆਏ ਹਾਂ। ਰਸਤੇ ਤੇ ਅਸੀਂ ਇੱਕ ਹੋਰ ਚੀਜ਼ ਦੇਖੀ ਹੈ ਕਿ ਸਾਨੂੰ ਹੋਰ ਵੀ ਪੰਜਾਬ, ਖਾਸ ਕਰਕੇ ਮਾਲਵਾ ਏਰੀਏ ਦੀਆਂ ਬਹੁਤ ਗੱਡੀਆਂ ਮਿਲੀਆਂ ਨੇ, ਜੋ ਕਿ ਇੱਕ ਮੇਲ ਮਿਲਾਪ ਕਰਕੇ ਸਾਰਿਆਂ ਦਾ ਇਹੀ ਕਹਿਣਾ ਸੀ ਬਈ ਇਸ ਉਮਰ ਦੇ ਅੰਦਰ ਜੋ ਕਿ ਯਾਤਰਾ ਕਰਵਾ ਦੇਣੀ ਹੈ, ਅਸੀਂ ਭਗਵੰਤ ਮਾਨ ਨੂੰ ਆਪਣਾ ਬਹੁਤ ਵੱਡਾ ਅਸੀਂ ਸਰੋਕਾਰ ਸਮਝਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੂੰ ਵੱਡੀ ਸਫਲਤਾ ਮਿਲ ਰਹੀ ਹੈ।
ਅਤੇ ਪੰਜਾਬ ਵਿੱਚੋਂ ਨਸ਼ਾ ਤਸਕਰ ਭੱਜ ਰਹੇ ਹਨ। ਆਓ ਸੁਣਦੇ ਹਾਂ ਇਸ ਦੇ ਬਾਰੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀ ਕਿਹਾ।
ਅੱਜ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਨੂੰ ਇੱਕ ਵੱਡੀ ਸਫਲਤਾ ਮਿਲੀ ਆ, ਜਦੋਂ ਕਲਾਨੌਰ ਦਾ ਰਹਿਣ ਵਾਲਾ ਗੁਰਦਾਸਪੁਰ ਜ਼ਿਲ੍ਹੇ ਦਾ ਗੁਰਕੀਰਤ ਸਿੰਘ ਜਿਹੜਾ ਉਹ ਮੈਂ ਸਮਝਦਾ ਕ੍ਰਿਮੇਸ਼ਨ ਗਰਾਊਂਡ ਦੇ ਅੰਦਰ ਨਸ਼ੇ ਕਰਦਾ ਫੜਿਆ ਗਿਆ ਔਰ ਜਿਹਦਾ ਸੰਬੰਧ ਸਿੱਧਾ ਸੰਬੰਧ ਕਾਂਗਰਸ ਪਾਰਟੀ ਦਾ ਜੁੜਦਾਗਾ। ਔਰ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ੍ਹ ਵਗਾਇਆ ਗਿਆ। ਅੱਜ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਫੜੇ ਜਾ ਰਹੇ ਨੇ, ਜਿਨ੍ਹਾਂ ਦਾ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਕਾਂਗਰਸ ਪਾਰਟੀ ਦੇ ਨਾਲ, ਅਕਾਲੀ ਦਲ ਦੇ ਨਾਲ, ਬੀਜੇਪੀ ਦੇ ਨਾਲ ਸੰਬੰਧ ਰਿਹਾ। ਅੱਜ ਬਹੁਤ ਸਾਰੀਆਂ ਪਿਕਚਰ ਜਿਹੜੀਆਂ ਨੇਗੀਆਂ ਉਸ ਗੁਰਕੀਰਤ ਸਿੰਘ ਦੀਆਂ, ਡਿਫਰੈਂਟ ਜਿਹੜੇ ਕਾਂਗਰਸ ਦੇ ਲੀਡਰ ਸੀ, ਵੱਡੇ ਵੱਡੇ ਲੀਡਰ ਸੀ, ਉਹਨਾਂ ਦਾ ਜਿਹੜੀਆਂ ਨੇ ਮਿਲੀਆਂ ਨੇਗੀਆਂ। ਸੋ ਮੈਂ ਸਮਝਦਾ ਅੱਜ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ ਉਹ ਕੁਰਲਾ ਰਹੀਆਂ ਨੇਗੀਆਂ ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਜਿਹਦਾ ਲਗਾਤਾਰ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਜਾਰੀ ਆ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਨੂੰ ਬਹੁਤ ਕਾਮਯਾਬੀ ਮਿਲ ਰਹੀ ਆ ਔਰ ਪੰਜਾਬ ਦੇ ਅੰਦਰੋਂ ਨਸ਼ਾ ਤਸਕਰ ਭੱਜ ਰਹੇ ਨੇਗੇ ਔਰ ਜਾਂ ਜੇਲ੍ਹਾਂ ਦਾ ਦੇ ਅੰਦਰ ਜਾ ਰਹੇ ਨੇ ਔਰ ਨਸ਼ਾ ਕਰਨ ਵਾਲਾ ਕੋਈ ਵੀ ਵਿਅਕਤੀ ਜਿਹੜਾ ਅਸੀਂ ਉਹਦਾ ਟ੍ਰੀਟਮੈਂਟ ਕਰ ਰਹੇ ਹਾਂ, ਠੀਕ ਕਰ ਰਹੇ ਹਾਂ। ਸੋ ਮੈਂ ਸਮਝਦਾ ਸਾਡੀ ਸਫਲਤਾ ਜਿਹੜੀ ਆ ਉਹਨੂੰ ਪੰਜਾਬ ਦੇ ਲੋਕ ਭਰਵਾਂ ਹੁੰਗਾਰਾ ਦੇ ਰਹੇ ਨੇਗੇ ਔਰ ਇਹ ਕਾਫਲਾ ਬਣ ਗਿਆ ਅੱਜ ਪੰਜਾਬ ਦੇ ਅੰਦਰ ਕਿ ਅੱਜ ਲੱਖਾਂ ਹੀ ਲੋਕ ਜਿਹੜੇ ਨੇਗੇ ਪੰਜਾਬ ਸਰਕਾਰ ਨਾਲ ਜੁੜੇ ਨੇਗੇ, ਆਮ ਆਦਮੀ ਪਾਰਟੀ ਦੇ ਇਸ ਗੱਲ ਲਈ ਜੁੜੇ ਨੇਗੇ ਕਿ ਅੱਜ ਆਮ ਆਦਮੀ ਪਾਰਟੀ ਜਿਹੜੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਪੰਜਾਬ ਚੋਂ ਨਸ਼ਿਆਂ ਦਾ ਖਾਤਮਾ ਕਰਨ ਤੇ ਲੱਗੀ ਹੋਈ ਹੈ।
ਇਹ ਸਨ ਅੱਜ ਦੀਆਂ ਮੁੱਖ ਸਰਗਰਮੀਆਂ। ਅਗਲੀ ਵਾਰੀ ਅਸੀਂ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।